ਅਸੀਂ ਇੱਥੇ ਨਾਗਰਾ ਪੈਲਸ 'ਚ ਵਿਆਹ ਜਾ ਰਹੇ ਸੀ।
ਕੈਂਟਰ ਦੇ ਨਾਲ ਇੱਕ ਦੂਜੇ ਆਲਟੋ ਕਾਰ ਸੀ, ਦਾ ਐਕਸੀਡੈਂਟ ਹੋਇਆ, ਜਿਹਦੇ ਵਿੱਚ ਇੱਕ ਬੱਚਾ ਸੱਤ ਸਾਲ ਦਾ ਆ, ਇੱਕ ਲੇਡੀਜ਼ ਆ, ਇੱਕ ਉਹਦਾ ਘਰ ਵਾਲਾ ਆ। ਇਹ ਤਿੰਨਾਂ ਦੀ ਕੈਜੂਅਲਟੀ ਹੋ ਗਈ ਆ।
ਆਪਣਾ ਤੇ ਕੀ ਲੱਗਦੇ ਸੀ ਤੁਹਾਡੇ?
ਕੀ
ਅਮਰਜੀਤ ਮੇਰੇ ਨਾਂ ਹੈ। ਅਸੀਂ ਪਟਿਆਲੇ ਤੋਂ ਆ। ਇਹ ਮੇਰੀ ਨੂੰਹ ਦੀ ਭਰਜਾਈ, ਭਰਾ ਤੇ ਭਤੀਜੀ, ਤਿੰਨੇ ਜਾਣੇ।
ਇੱਥੇ ਜਾ ਰਹੇ?
ਅਸੀਂ ਇੱਥੇ ਨਾਗਰਾ ਪੈਲਸ 'ਚ ਵਿਆਹ ਜਾ ਰਹੇ ਸੀ। ਹਾਂਜੀ।
ਕਿੱਥੋਂ ਆਏ ਸੀਗੇ ਜੀ ਤੁਸੀਂ?
ਅਸੀਂ ਪਟਿਆਲੇ ਤੋਂ ਆਏ ਸੀ। ਮ- ਮ- ਇੱਥੇ ਮਾਣੇ ਉਹ ਗੱਡੀ 'ਚ ਤਿੰਨ ਜਾਣੇ ਸੀ, ਅਸੀਂ ਦੋਨੇ ਜਾਣੇ ਹਾਂ।
ਕਿੰਨੇ ਜਣੇ ਸੀਗੇ ਗੱਡੀ ਦੇ ਵਿੱਚ ਜੀ? ਤੇ ਤਿੰਨਾਂ ਦੀ ਮੌਤ ਹੋ ਗਈ ਹੈ ਜੀ?
ਹਾਂਜੀ, ਤਿੰਨਾਂ ਦੀ।
ਠੀਕ।
ਕੈਂਟਰ ਦੇ ਨਾਲ ਇੱਕ ਦੂਜੇ ਆਲਟੋ ਕਾਰ ਸੀ, ਦਾ ਐਕਸੀਡੈਂਟ ਹੋਇਆ, ਜਿਹਦੇ ਵਿੱਚ ਇੱਕ ਬੱਚਾ ਸੱਤ ਸਾਲ ਦਾ ਆ, ਇੱਕ ਲੇਡੀਜ਼ ਆ, ਇੱਕ ਉਹਦਾ ਘਰ ਵਾਲਾ ਆ। ਇਹ ਤਿੰਨਾਂ ਦੀ ਕੈਜੂਅਲਟੀ ਹੋ ਗਈ ਆ ਤੇ ਸਾਨੂੰ ਜਿਉਂ ਵੀ ਇਨਫੋਰਮੇਸ਼ਨ ਮਿਲੀ ਆ, ਉਸੇ ਵੇਲੇ ਆ ਕੇ ਅਸੀਂ ਇਹਦੇ ਮੌਕੇ ਤੇ ਆ ਕੇ ਡੈਡ ਬੋਡੀਆਂ ਬਾਹਰ ਕਢਾ ਕੇ ਤਾਂ ਇਹਨਾਂ ਨੂੰ ਤ- ਆਪਣੇ ਸਿਵਲ ਹਸਪਤਾਲ ਭੇਜਿਆ। ਅਸੀਂ ਗੱਡ ਕਰਵਾਇਆ ਸੀ, ਦੂਜੇ ਪਾਸੇ ਆ ਰਿਹਾ ਸੀ, ਕੈਂਟਰ ਆ ਰਿਹਾ ਸੀ।
ਸਰ, ਕੋਈ ਨਹੀਂ।
ਜਿਹੜੇ ਕਾਰ ਵਾਲੇ ਸੀ, ਇਹ ਇਹ ਬੜਾ ਚੌਕ ਦੇ ਕੋਲ ਪਿੰਡ ਮਾਣੇਵਾਲ ਦੇ ਆ।
ਇਹ ਕੈਂਟਰ ਸਰ?
ਕੈਂਟਰ ਦਾ ਪਤਾ ਲਾ ਰਹੇ ਆ ਜੀ।
ਅਸੀਂ ਇੱਥੇ ਨਾਗਰਾ ਪੈਲਸ 'ਚ ਵਿਆਹ ਜਾ ਰਹੇ ਸੀ।
ਕੈਂਟਰ ਦੇ ਨਾਲ ਇੱਕ ਦੂਜੇ ਆਲਟੋ ਕਾਰ ਸੀ, ਦਾ ਐਕਸੀਡੈਂਟ ਹੋਇਆ, ਜਿਹਦੇ ਵਿੱਚ ਇੱਕ ਬੱਚਾ ਸੱਤ ਸਾਲ ਦਾ ਆ, ਇੱਕ ਲੇਡੀਜ਼ ਆ, ਇੱਕ ਉਹਦਾ ਘਰ ਵਾਲਾ ਆ। ਇਹ ਤਿੰਨਾਂ ਦੀ ਕੈਜੂਅਲਟੀ ਹੋ ਗਈ ਆ।
ਆਪਣਾ ਤੇ ਕੀ ਲੱਗਦੇ ਸੀ ਤੁਹਾਡੇ?
ਕੀ
ਅਮਰਜੀਤ ਮੇਰੇ ਨਾਂ ਹੈ। ਅਸੀਂ ਪਟਿਆਲੇ ਤੋਂ ਆ। ਇਹ ਮੇਰੀ ਨੂੰਹ ਦੀ ਭਰਜਾਈ, ਭਰਾ ਤੇ ਭਤੀਜੀ, ਤਿੰਨੇ ਜਾਣੇ।
ਇੱਥੇ ਜਾ ਰਹੇ?
ਅਸੀਂ ਇੱਥੇ ਨਾਗਰਾ ਪੈਲਸ 'ਚ ਵਿਆਹ ਜਾ ਰਹੇ ਸੀ। ਹਾਂਜੀ।
ਕਿੱਥੋਂ ਆਏ ਸੀਗੇ ਜੀ ਤੁਸੀਂ?
ਅਸੀਂ ਪਟਿਆਲੇ ਤੋਂ ਆਏ ਸੀ। ਮ- ਮ- ਇੱਥੇ ਮਾਣੇ ਉਹ ਗੱਡੀ 'ਚ ਤਿੰਨ ਜਾਣੇ ਸੀ, ਅਸੀਂ ਦੋਨੇ ਜਾਣੇ ਹਾਂ।
ਕਿੰਨੇ ਜਣੇ ਸੀਗੇ ਗੱਡੀ ਦੇ ਵਿੱਚ ਜੀ? ਤੇ ਤਿੰਨਾਂ ਦੀ ਮੌਤ ਹੋ ਗਈ ਹੈ ਜੀ?
ਹਾਂਜੀ, ਤਿੰਨਾਂ ਦੀ।
ਠੀਕ।
ਕੈਂਟਰ ਦੇ ਨਾਲ ਇੱਕ ਦੂਜੇ ਆਲਟੋ ਕਾਰ ਸੀ, ਦਾ ਐਕਸੀਡੈਂਟ ਹੋਇਆ, ਜਿਹਦੇ ਵਿੱਚ ਇੱਕ ਬੱਚਾ ਸੱਤ ਸਾਲ ਦਾ ਆ, ਇੱਕ ਲੇਡੀਜ਼ ਆ, ਇੱਕ ਉਹਦਾ ਘਰ ਵਾਲਾ ਆ। ਇਹ ਤਿੰਨਾਂ ਦੀ ਕੈਜੂਅਲਟੀ ਹੋ ਗਈ ਆ ਤੇ ਸਾਨੂੰ ਜਿਉਂ ਵੀ ਇਨਫੋਰਮੇਸ਼ਨ ਮਿਲੀ ਆ, ਉਸੇ ਵੇਲੇ ਆ ਕੇ ਅਸੀਂ ਇਹਦੇ ਮੌਕੇ ਤੇ ਆ ਕੇ ਡੈਡ ਬੋਡੀਆਂ ਬਾਹਰ ਕਢਾ ਕੇ ਤਾਂ ਇਹਨਾਂ ਨੂੰ ਤ- ਆਪਣੇ ਸਿਵਲ ਹਸਪਤਾਲ ਭੇਜਿਆ। ਅਸੀਂ ਗੱਡ ਕਰਵਾਇਆ ਸੀ, ਦੂਜੇ ਪਾਸੇ ਆ ਰਿਹਾ ਸੀ, ਕੈਂਟਰ ਆ ਰਿਹਾ ਸੀ।
ਸਰ, ਕੋਈ ਨਹੀਂ।
ਜਿਹੜੇ ਕਾਰ ਵਾਲੇ ਸੀ, ਇਹ ਇਹ ਬੜਾ ਚੌਕ ਦੇ ਕੋਲ ਪਿੰਡ ਮਾਣੇਵਾਲ ਦੇ ਆ।
ਇਹ ਕੈਂਟਰ ਸਰ?
ਕੈਂਟਰ ਦਾ ਪਤਾ ਲਾ ਰਹੇ ਆ ਜੀ।
ਅਸੀਂ ਇੱਥੇ ਨਾਗਰਾ ਪੈਲਸ 'ਚ ਵਿਆਹ ਜਾ ਰਹੇ ਸੀ।
ਕੈਂਟਰ ਦੇ ਨਾਲ ਇੱਕ ਦੂਜੇ ਆਲਟੋ ਕਾਰ ਸੀ, ਦਾ ਐਕਸੀਡੈਂਟ ਹੋਇਆ, ਜਿਹਦੇ ਵਿੱਚ ਇੱਕ ਬੱਚਾ ਸੱਤ ਸਾਲ ਦਾ ਆ, ਇੱਕ ਲੇਡੀਜ਼ ਆ, ਇੱਕ ਉਹਦਾ ਘਰ ਵਾਲਾ ਆ। ਇਹ ਤਿੰਨਾਂ ਦੀ ਕੈਜੂਅਲਟੀ ਹੋ ਗਈ ਆ।
ਆਪਣਾ ਤੇ ਕੀ ਲੱਗਦੇ ਸੀ ਤੁਹਾਡੇ?
ਕੀ
ਅਮਰਜੀਤ ਮੇਰੇ ਨਾਂ ਹੈ। ਅਸੀਂ ਪਟਿਆਲੇ ਤੋਂ ਆ। ਇਹ ਮੇਰੀ ਨੂੰਹ ਦੀ ਭਰਜਾਈ, ਭਰਾ ਤੇ ਭਤੀਜੀ, ਤਿੰਨੇ ਜਾਣੇ।
ਇੱਥੇ ਜਾ ਰਹੇ?
ਅਸੀਂ ਇੱਥੇ ਨਾਗਰਾ ਪੈਲਸ 'ਚ ਵਿਆਹ ਜਾ ਰਹੇ ਸੀ। ਹਾਂਜੀ।
ਕਿੱਥੋਂ ਆਏ ਸੀਗੇ ਜੀ ਤੁਸੀਂ?
ਅਸੀਂ ਪਟਿਆਲੇ ਤੋਂ ਆਏ ਸੀ। ਮ- ਮ- ਇੱਥੇ ਮਾਣੇ ਉਹ ਗੱਡੀ 'ਚ ਤਿੰਨ ਜਾਣੇ ਸੀ, ਅਸੀਂ ਦੋਨੇ ਜਾਣੇ ਹਾਂ।
ਕਿੰਨੇ ਜਣੇ ਸੀਗੇ ਗੱਡੀ ਦੇ ਵਿੱਚ ਜੀ? ਤੇ ਤਿੰਨਾਂ ਦੀ ਮੌਤ ਹੋ ਗਈ ਹੈ ਜੀ?
ਹਾਂਜੀ, ਤਿੰਨਾਂ ਦੀ।
ਠੀਕ।
ਕੈਂਟਰ ਦੇ ਨਾਲ ਇੱਕ ਦੂਜਾ ਆਲਟੋ ਕਾਰ ਸੀ ਦਾ ਐਕਸੀਡੈਂਟ ਹੋਇਆ, ਜਿਹਦੇ ਵਿੱਚ ਇੱਕ ਬੱਚਾ ਸੱਤ ਸਾਲ ਦਾ ਆ, ਇੱਕ ਲੇਡੀਜ਼ ਆ, ਇੱਕ ਉਹਦਾ ਘਰ ਵਾਲਾ ਆ। ਇਹ ਤਿੰਨਾਂ ਦੀ ਕੈਜੂਅਲਟੀ ਹੋ ਗਈ ਆ ਤੇ ਸਾਨੂੰ ਜਿਉਂ ਵੀ ਇਨਫੋਰਮੇਸ਼ਨ ਮਿਲੀ ਆ, ਉਸੇ ਵੇਲੇ ਆ ਕੇ ਅਸੀਂ ਇਹਦੇ ਮੌਕੇ ਤੇ ਆ ਕੇ ਡੈਡ ਬੋਡੀਆਂ ਬਾਹਰ ਕਢਾ ਕੇ ਤਾਂ ਇਹਨਾਂ ਨੂੰ ਦ- ਆਪਣੇ ਸਿਵਲ ਹਸਪਤਾਲ ਭੇਜੀਆਂ। ਅਸੀਂ ਗੱਡ ਕਰਵਾਇਆ ਸੀ, ਦੂਜੇ ਪਾਸੇ ਆ ਰਿਹਾ ਸੀ ਕੈਂਟਰ ਆ ਰਿਹਾ ਸੀ।
ਸਰ, ਕੋਈ ਨਹੀਂ।
ਜਿਹੜੇ ਕਾਰ ਵਾਲੇ ਸੀ, ਇਹ ਇਹ ਬਲਾਚੌਰ ਦੇ ਕੋਲ ਪਿੰਡ ਮਾਣੇਵਾਲ ਦੇ ਆ।
ਇਹ ਕੈਂਟਰ ਸਰ?
ਕੈਂਟਰ ਦਾ ਪਤਾ ਲਾ ਰਹੇ ਆ ਜੀ।